ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਜੇਕਰ ਤੁਸੀਂ ਵੀ ਸੁਪਰ ਸੀਡਰ ਦੇ ਨਾਲ ਕਣਕ ਦੀ ਬਿਜਾਈ ਕਰਨ ਜਾ ਰਹੇ ਤਾਂ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖ ਲਿਓ। ਜੇਕਰ ਤੁਸੀਂ ਇਹਨਾਂ ਗੱਲਾਂ ਤੋਂ ਵਾਂਝੇ ਰਹਿ ਗਏ ਜਾਂ ਨਾ ਧਿਆਨ ਰੱਖਿਆ ਤਾਂ ਜਿਹੜਾ ਕਣਕ ਦਾ ਝਾੜ ਉਹ ਚੰਗਾ ਦੇਖਣ ਨੂੰ ਨਹੀਂ ਮਿਲਣਾ। ਸੋ ਇਹਦੇ ਵਿੱਚ ਆਪਾਂ ਗੱਲਬਾਤ ਕਰਨੀ ਵੀ ਬੀਜ ਦੀ ਸਹੀ ਮਾਤਰਾ ਕਿੰਨੀ ਪਾਉਣੀ ਚਾਹੀਦੀ ਸੁਪਰ ਸੀਡਰ ਦੇ ਵਿੱਚ, ਤੇ ਜਿਹੜੀ ਦਿੱਕਤ ਆਉਂਦੀ ਕਿਸਾਨ ਵੀਰਾਂ ਨੂੰ ਕਿ ਕਣਕ ਇੱਕ ਤਾਂ ਡਿੱਗਦੀ ਸੁਪਰ ਸੀਡਰ ਵਾਲੀ ਬਹੁਤ, ਤੇ ਦੂਜੇ ਨੰਬਰ 'ਤੇ sundi ਪੈਂਦੀ ਆ। ਤਾਂ ਕਣਕ ਡਿੱਗੇ ਵੀ ਨਾ, sundi ਵੀ ਨਾ ਪਵੇ, ਚਾਹੇ ਆਪਾਂ 327 ਦੀ ਬਿਜਾਈ ਕਰ ਰਹੇ ਹਾਂ ਤੇ ਚਾਹੇ 826 ਦੀ ਕਰ ਰਹੇ ਹਾਂ। ਤਾਂ ਜੇਕਰ 70, 75, 80 ਮਣ ਤੱਕ ਆਪਾਂ ਝਾੜ ਲੈਣਾ ਤਾਂ ਫਿਰ ਇਹਨਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਸੋ ਕੁਝ ਕਿਸਾਨ ਵੀਰਾਂ ਦੇ ਇਹ ਸਵਾਲ ਸੀ ਵੀ ਕੀ ਆਪਾਂ ਜਿਹੜੀ ਬੀਜ ਨੂੰ ਕਲੋਰੋ ਲਾ ਕੇ ਬੀਜ ਕੇ ਤੇ ਫਿਰ sundi ਨਹੀਂ ਪੈਂਦੀ। ਸੋ ਉਹ 'ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਕਿਸਾਨ ਭਰਾ, ਜਦੋਂ ਵੀ ਆਪਾਂ ਸੁਪਰ ਸੀਡਰ ਦੇ ਨਾਲ ਬਿਜਾਈ ਕਰਨੀ ਆ, ਉਹਦੇ ਵਿੱਚ ਪਿਛਲੇ ਸਾਲਾਂ 'ਚ ਆਪਾਂ ਦੇਖਣ ਨੂੰ ਲਗਭਗ ਹਰ ਇੱਕ ਕਿਸਾਨ ਵੀਰ ਨੂੰ ਇਹ ਮੁਸ਼ਕਲ ਆਈ ਵੀ ਜਿਹੜਾ ਕਣਕ ਦੀ ਜਰਮੀਨੇਸ਼ਨ ਉਹ ਬਹੁਤ ਘੱਟ ਹੁੰਦੀ ਆ, ਯਾਨੀ ਕਿ ਕਣਕ ਵਿਰਲੀ ਉੱਗਦੀ ਆ। ਕਈ ਕਿਸਾਨ ਵੀਰ ਜਲਦੀ ਪਾਣੀ ਲਾ ਕੇ ਛਿੱਟਾ ਮਾਰਦੇ ਆ, ਕਈ ਦੁਬਾਰਾ ਰੌਣੀ ਕਰਦੇ ਆ, ਤਾਂ ਕਈ ਪਹਿਲੇ ਪਾਣੀ 'ਤੇ ਜਿਹੜਾ ਛਿੱਟਾ ਮਾਰਦੇ ਆ। ਇੱਦਾਂ ਦੀਆਂ ਦਿੱਕਤਾਂ ਕਾਫੀ ਜ਼ਿਆਦਾ ਆਉਂਦੀਆਂ ਅਤੇ sundi ਦੀ ਦਿੱਕਤ ਵੀ ਦੇਖਣ ਨੂੰ ਮਿਲਦੀ ਆ। ਅਤੇ ਜਦੋਂ ਵੀ ਕਿਸਾਨ ਭਰਾ, ਜਿਹੜਾ ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਕਿ ਆਪਣਾ ਜਿਹੜੀ ਬੀਜ ਦੀ ਮਾਤਰਾ ਸੁਪਰ ਸੀਡਰ ਦੇ ਵਿੱਚ, ਜੇਕਰ ਆਪਾਂ ਜ਼ਮੀਨ ਵਾਹ ਕੇ ਬੀਜਣਾ ਜਾਂ ਜ਼ੀਰੋ ਡਰਿਲ ਨਾਲ ਬਿਜਾਈ ਕਰ ਰਹੇ ਹਾਂ, ਉੱਥੇ ਆਪਣਾ ਬੀਜ ਥੋੜ੍ਹਾ ਬਹੁਤ ਕੋਈ 5-4 ਕਿਲੋ ਘੱਟ ਵੀ ਪੈ ਜਾਏ ਤਾਂ ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉੱਥੇ ਜਰਮੀਨੇਸ਼ਨ ਬਹੁਤ ਵਧੀਆ ਹੋ ਜਾਂਦੀ ਆ। ਪਰ ਦਿੱਕਤ ਸਾਰੀ ਆਉਂਦੀ ਆ ਪਰਾਲ ਦੇ ਵਿੱਚ, ਕਿਉਂਕਿ ਇਹਦੇ ਵਿੱਚ ਪਰਾਲ ਆਪਾਂ ਵਾਹੁਣਾ ਹੁੰਦਾ ਅਤੇ ਇਹਦੇ ਕਾਰਨ ਆਪਾਂ ਨੂੰ ਜਿਹੜੀ ਦਿੱਕਤ ਆਉਂਦੀ। ਜਿੱਥੇ ਤਾਂ ਚਲੋ ਕਣਕ ਝੋਨਾ ਡਿੱਗਾ ਸੀ ਤਾਂ ਮਸ਼ੀਨ ਨੇ ਜਿਹੜਾ ਉਹ ਝੋਨਾ ਨੀਵਾਂ ਵੱਢਿਆ ਅਤੇ ਯਾਨੀ ਕਿ ਉਹ ਜਿਹੜਾ ਆਪਾਂ ਪਾਲਾਂ ਸੀ ਉਹ ਸਾੜ ਦਿੱਤੀਆਂ ਜਾਂ ਬਾਹਰ ਕੱਢਤੀ ਪਰਾਲੀ, ਤਾਂ ਉੱਥੇ ਪਰਾਲ ਘੱਟ ਰਹਿ ਜਾਂਦਾ। ਉੱਥੇ ਚਲੋ ਸਿੱਧੀ ਵੀ ਬਿਜਾਈ ਆਪਣੀ ਜੇ ਸੁਪਰ ਸੀਡਰ ਨਾ ਹੋ ਜੇ ਅਤੇ ਬੀਜ ਦੀ ਮਾਤਰਾ 40 ਕਿਲੋ ਤੱਕ ਵੀ ਪੈ ਜੇ ਤਾਂ ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉਹ ਜਿਹੜਾ ਬੀਜ ਪੂਰੇ ਦਾ ਪੂਰਾ ਉੱਗ ਆਉਂਦਾ। ਜਿੱਥੇ ਪਰਾਲ ਜ਼ਿਆਦਾ ਦਾ ਦਿੱਕਤ ਉੱਥੇ ਜ਼ਿਆਦਾ ਆਉਂਦੀ ਆ। ਆਪਾਂ ਨੂੰ ਲੱਗੂਗਾ ਵੀ ਸੁਪਰ ਸੀਡਰ ਨੇ ਉੱਪਰੋਂ ਜਿਹੜੀ ਸਫਾਈ ਬਹੁਤ ਲੈ ਆਂਦੀ ਵਧੀਆ ਤਰੀਕੇ ਨਾਲ, ਪਰ ਅਸਲ ਦੇ ਵਿੱਚ ਜਿਹੜੀ ਸੁਪਰ ਸੀਡਰ ਪਰਾਲੀ ਨੂੰ ਵੱਢਦਾ ਨਹੀਂ ਗਾ, ਸਿਰਫ ਉਹਨੂੰ ਰਲਾਉਂਦਾ ਹੀ ਆ ਜ਼ਮੀਨ 'ਚ, ਕੁਝ ਜ਼ਮੀਨ 'ਚ ਰਲਾ ਦਿੰਦਾ, ਕੁਝ ਉੱਪਰ ਪਈ ਰਹਿ ਜਾਂਦੀ ਆ। ਅਤੇ ਇਸੇ ਕਰਕੇ ਜਿਹੜੇ ਦਾਣੇ ਉਹ ਪਰਾਲੀ ਦੇ ਵਿੱਚ ਰਹਿ ਜਾਂਦੇ ਆ। ਜਿਹੜੇ ਦਾਣੇ ਪਰਾਲੀ 'ਚ ਵਲੇ ਜਾਂਦੇ ਆ ਜਾਂ ਪਰਾਲੀ ਦੇ ਵਿੱਚ ਰਹਿ ਜਾਂਦੇ ਆ, ਉੱਥੇ ਜਗ੍ਹਾ ਵੀ ਖੁਸ਼ਕ ਹੋ ਜਾਂਦੀ, ਕਿਉਂਕਿ ਪਰਾਲੀ ਨੇ ਵੀ ਜਿਹੜਾ ਜ਼ਮੀਨ ਦਾ ਵੱਤਰ ਖਿੱਚਣਾ ਹੁੰਦਾ, ਉਹਦੇ ਕਾਰਨ ਜਿਹੜੀ ਜ਼ਮੀਨ ਜਿਹੜਾ ਵੱਤਰ ਖੁਸ਼ਕ ਹੋ ਜਾਂਦਾ ਅਤੇ ਉਹ ਜਿਹੜੇ ਦਾਣੇ ਫਿਰ ਨਹੀਂ ਉੱਗਦੇ ਅਤੇ ਆਪਣੀ ਜਿਹੜੀ ਕਣਕ 40 ਕਿਲੋ ਆਪਾਂ ਬੀਜ ਪਾਉਣੇ ਆ ਤਾਂ ਉਹਦੇ ਕਾਰਨ ਫਿਰ ਉਹ ਆਪਣਾ ਬੀਜ ਘੱਟ ਉੱਗਦਾ ਅਤੇ ਕਣਕ ਵਿਰਲੀ ਹੁੰਦੀ। ਫਿਰ ਆਪਾਂ ਨੂੰ ਬਾਅਦ ਦੇ ਵਿੱਚ ਦਿੱਕਤ ਆਉਂਦੀ, ਫਿਰ ਆਪਾਂ ਇੱਕ ਦੂਜੇ ਨੂੰ ਮੈਸੇਜ ਕਰਕੇ ਪੁੱਛਦੇ ਆ ਕਿ ਕਣਕ ਘੱਟ ਉੱਗੀ, ਹੁਣ ਇਹਦਾ ਕੀ ਹੱਲ ਕੀਤਾ ਜਾਵੇ। ਅਤੇ ਇਸ ਦਿੱਕਤ ਤੋਂ ਬਚਣ ਵਾਸਤੇ ਆਪਾਂ ਨੂੰ ਬਿਜਾਈ ਤੋਂ ਪਹਿਲਾਂ ਹੀ ਇਹਨਾਂ ਢੰਗ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ। ਅਤੇ ਜਦੋਂ ਵੀ ਕਿਸਾਨ ਭਰਾ ਸੁਪਰ ਸੀਡਰ ਨਾਲ ਬਿਜਾਈ ਕਰਨੀ, ਆਪਣੀ ਤਾਂ ਇਹੀ ਸਲਾਹ, ਕਿਉਂਕਿ ਆਪਾਂ ਵੀ ਜਿਹੜਾ 50 ਕਿਲੋ ਬੀਜ ਪਾਉਣੇ ਆ, ਕਿਸੇ ਨੂੰ ਚੰਗਾ ਲੱਗੇ ਕਿਸੇ ਨੂੰ ਮਾੜਾ ਲੱਗੇ, ਕਿਉਂਕਿ ਆਪਾਂ ਆਪਣੇ ਤਜਰਬੇ ਨਾਲ ਆਪਾਂ ਨੂੰ ਪਤਾ ਵੀ ਇਹਦੇ ਵਿੱਚ ਜਿਹੜਾ 5 ਤੋਂ 7 ਕਿਲੋ ਬੀਜ ਘੱਟ ਉੱਗਣਾ ਹੀ ਉੱਗਣਾ, ਕਿਉਂਕਿ ਪਰਾਲ ਆਪਾਂ ਸਾਰਾ ਖੇਤ 'ਚ ਵਾਹੁਣਾ ਹੁੰਦਾ। ਤਾਂ ਇਸੇ ਕਾਰਨ ਆਪਾਂ 50 ਕਿਲੋ ਤੱਕ, 48 ਤੋਂ 50 ਕਿਲੋ ਤੱਕ ਆਪਣਾ ਬੀਜ ਜ਼ਮੀਨ 'ਚ ਕਿਰਦਾ।
ਤਾਂ ਇਹਦੇ ਨਾਲ ਜਰਮੀਨੇਸ਼ਨ ਵੀ ਬਹੁਤ ਵਧੀਆ ਹੁੰਦੀ ਆ। ਤਾਂ ਜੇਕਰ ਤੁਸੀਂ 50 ਕਿਲੋ ਨਹੀਂ ਪਾਉਣਾ ਤਾਂ ਘੱਟੋ ਘੱਟ 45 ਕਿਲੋ ਜ਼ਰੂਰ ਰੱਖੋ। ਤਾਂ ਮੇਰੀ ਤਾਂ ਇਹੀ ਸਲਾਹ ਵੀ 50 ਕਿਲੋ, 48 ਤੋਂ 50 ਕਿਲੋ ਬੀਜ ਤੁਸੀਂ ਅਤੇ super seeder ਬੰਨ੍ਹਿਆ ਕਰੋ। ਕੁਝ ਪਰਸੈਂਟ ਜਿਹੜਾ ਬੀਜ ਜੇਕਰ ਰਹਿ ਵੀ ਜਾਂਦਾ ਕੋਈ 5-7 ਕਿਲੋ, ਫਿਰ ਵੀ ਆਪਣਾ ਜਿਹੜਾ 40-42 ਕਿਲੋ ਤੱਕ ਬੀਜ ਜਿਹੜਾ ਉੱਗ ਆਵੇ, ਉਹਦੇ ਨਾਲ ਜਰਮੀਨੇਸ਼ਨ ਪ੍ਰੋਪਰ ਹੋਵੇਗੀ ਅਤੇ ਜਿਹੜਾ ਆਪਾਂ ਝਾੜ ਦੀ ਜ਼ਿਆਦਾ ਉਮੀਦ ਰੱਖਦੇ ਹਾਂ ਉਹ ਫਿਰ ਹੀ ਆਪਾਂ ਨੂੰ ਮਿਲਣਾ ਜੇਕਰ ਜਰਮੀਨੇਸ਼ਨ ਪੂਰੀ ਹੋਵੇਗੀ। ਜੇਕਰ ਕਣਕ ਵਿਰਲੀ ਉੱਗੇਗੀ ਤਾਂ ਫਿਰ ਆਪਾਂ ਉਹ ਵਧੀਆ ਝਾੜ ਦੀ ਉਮੀਦ ਨਹੀਂ ਰੱਖ ਸਕਦੇ। ਕਈ ਕਿਸਾਨ ਵੀਰ ਕਹਿੰਦੇ ਵੀ ਕਣਕ 28 ਕੁਆਂਟਲ ਨਹੀਂ ਸਾਡੀ ਆਉਂਦੀ ਜਾਂ 29 ਕੁਆਂਟਲ ਤੱਕ ਝਾੜ ਨਹੀਂ ਆਉਂਦਾ। ਜੇਕਰ ਕਿਸਾਨ ਭਰਾਵੋ ਕਣਕ ਹੀ ਆਪਣੀ ਵਿਰਲੀ ਰਹਿ ਜਾਂਦੀ ਆ ਅਤੇ ਕਣਕ ਵਿਰਲੀ ਰਹਿਣ ਨਾਲ ਸਿਰਫ ਆਪਣਾ ਝਾੜ 'ਤੇ ਫਰਕ ਇਸ ਇਕੱਲਾ ਜਰਮੀਨੇਸ਼ਨ ਦਾ ਨਹੀਂ ਪੈਂਦਾ, ਉਹਦੇ ਨਾਲ ਨਾਲ ਜਦੋਂ ਆਪਣੇ ਕਣਕ ਵਿਰਲੀ ਉੱਗਦੀ ਉੱਥੇ ਗੁੱਲੀ ਡੰਡਾ ਬਹੁਤ ਜ਼ਿਆਦਾ ਹੋ ਜਾਂਦਾ। ਜਿੱਥੇ ਕਣਕ ਦੀ ਜਰਮੀਨੇਸ਼ਨ ਸਹੀ ਹੋਊਗੀ ਉੱਥੇ ਗੁੱਲੀ ਡੰਡਾ ਵੀ ਘੱਟ ਹੁੰਦਾ, ਅਤੇ ਜਿੱਥੇ ਆਪਣੀ ਕਣਕ ਵਿਰਲੀ ਹੁੰਦੀ ਉੱਥੇ ਗੁੱਲੀ ਡੰਡੇ ਨੂੰ ਫਿਰ ਯਾਨੀ ਕਿ ਸਪੇਸ ਜ਼ਿਆਦਾ ਮਿਲ ਜਾਂਦੀ ਆ ਵਧਣ ਫੁੱਲਣ ਵਾਸਤੇ। ਜਿਹੜੀ ਖਾਦ ਖੁਰਾਕ ਹੁੰਦੀ ਉਹ ਗੁੱਲੀ ਡੰਡਾ ਜ਼ਿਆਦਾ ਖਾਂਦਾ ਅਤੇ ਉੱਥੇ ਗੁੱਲੀ ਡੰਡਾ ਜਿਹੜਾ ਚੌਂਦਰ ਉਹ ਜ਼ਿਆਦਾ ਹੋ ਜਾਂਦੀ, ਇਹ ਵੀ ਦਿੱਕਤ ਆਉਂਦੀ ਆ। ਅਤੇ ਹੁਣ ਜਿਹੜੀ ਮੇਨ ਸੀ ਕਿਸਾਨ ਭਰਾਵਾਂ, ਜਿਹੜਾ ਬੀਜ ਨੂੰ ਕਲੋਰੋ ਲਾਉਣੀ ਚਾਹੀਦੀ ਕਿ ਨਹੀਂ। ਕਿਸਾਨ ਭਰਾਵੋ, ਬੀਜ ਨੂੰ ਚਾਹੇ ਆਪਾਂ ਕਲੋਰੋ ਲਾ ਲਈਏ ਚਾਹੇ ਨਾ ਲਾਈਏ, ਉਹਦੇ ਨਾਲ ਜਿਹੜਾ ਉੱਪਰ ਵਾਲੀ ਜਿਹੜੀ sundi ਪੈਂਦੀ ਉਹ ਨਾਲ ਕੋਈ ਪ੍ਰਭਾਵ ਨਹੀਂ ਪੈਂਦਾ। ਉਹ ਜਿਹੜੀ sundi ਜਿਹੜੀ ਪੈਣੀ ਉਹ ਪੈ ਹੀ ਜਾਣੀ ਆ। ਤਾਂ ਉਹਨੂੰ ਜੇ ਉੱਥੇ ਬੀਜ ਨੂੰ ਜਿਹੜੇ ਕਲੋਰੋ ਉਹ ਸਿਰਫ ਲਾਈ ਜਾਂਦੀ ਵੀ ਜਿੱਥੇ ਸਿਉਂਖ ਵਗੈਰਾ ਪੈ ਜਾਂਦੀ ਹੈ। ਕਈ ਵਾਰ ਕਈ ਜ਼ਮੀਨਾਂ ਰੇਤਲੀਆਂ ਜ਼ਮੀਨਾਂ ਸਿਉਂਖ ਦੀ ਦਿੱਕਤ ਆਉਂਦੀ ਆ, ਅਤੇ ਉਹ ਬੀਜ ਨੂੰ ਜਿੱਥੇ ਸਿਉਂਖ ਵਗੈਰਾ ਪੈਂਦੀ, ਜਿਹੜੀ ਮਿੱਟੀ ਦੇ ਵਿੱਚੋਂ ਸਿਉਂਖ ਲੱਗਦੀ ਆ, ਉਹਦੇ ਕਾਰਨ ਉਹ ਬੀਜ ਨੂੰ ਬਚਾਉਣ ਵਾਸਤੇ ਜਾਂ ਜਾਨਵਰਾਂ ਤੋਂ ਕਿਤੇ ਚੁਗਣ ਵਾਸਤੇ ਉਹ ਜਿਹੜਾ ਤਰੀਕਾ ਵਰਤਿਆ ਜਾਂਦਾ ਕਿ ਆਪਾਂ ਬੀਜ ਨੂੰ ਜਿਹੜੀ ਦਵਾਈ ਨਾਲ ਸੋਧਣਾ ਹੁੰਦਾ। ਤਾਂ ਇਹਦੇ ਨਾਲ ਉੱਪਰ ਵਾਲੀ ਜਿਹੜੀ sundi ਉਹਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਚਾਹੇ ਤੁਸੀਂ ਕਲੋਰੋ ਲਾ ਦਿਓ ਚਾਹੇ ਨਾ ਲਾਓ। ਅਤੇ ਉਹਦੇ ਵਾਸਤੇ ਆਪਾਂ ਨੂੰ sundi ਦਾ ਹੱਲ ਕਰਨਾ ਹੀ ਪੈਣਾ। ਅਤੇ sundi ਦਾ ਹੱਲ ਕਰਨ ਵਾਸਤੇ ਇੱਕ ਤਾਂ ਆਪਣੀ ਕਣਕ ਡਿੱਗਦੀ ਨਹੀਂ ਅਤੇ ਇੱਕ sundi ਘੱਟ ਪਊਗੀ। ਉਹਦੇ ਵਾਸਤੇ ਕਿਸਾਨ ਭਰਾਵੋ ਜਿਹੜਾ ਪਿਛਲੇ ਸਾਲਾਂ 'ਚ ਆਪਾਂ ਡਾਇਰੈਕਟ ਜਿਹੜੀ super seeder ਨਾਲ ਬਿਜਾਈ ਕਰਦੇ ਨੇ ਉਹਦੇ 'ਚ ਦਿੱਕਤ ਆਈ ਆ। ਤਾਂ ਜਦੋਂ ਵੀ ਤੁਸੀਂ ਕਣਕ ਦੀ ਬਿਜਾਈ ਕਰਨੀ ਆ ਤਾਂ ਪਹਿਲੇ ਨੰਬਰ 'ਤੇ ਦੋ ਵਾਰ ਤਵੀਆਂ ਦੀ ਜ਼ਰੂਰ ਮਾਰ ਲਿਓ। ਜਦੋਂ ਵੀ ਦੋ ਵਾਰ ਤਵੀਆਂ ਦੀ ਮਾਰ ਕੇ ਜ਼ਮੀਨ ਨੂੰ ਚੰਗੀ ਤਰ੍ਹਾਂ ਵਾਹ ਲਓ। ਤਵੀਆਂ ਨਾਲ ਹੁੰਦਾ ਕਿ ਵੀ ਆਪਾਂ ਜਿਹੜੇ ਬੂਝੇ ਆ ਝੋਨੇ ਦੇ ਉਹ ਕੱਟੇ ਜਾਂਦੇ ਆ, ਬਰੀਕ ਹੋ ਜਾਂਦੇ ਆ, ਜਿਹਦੇ ਕਾਰਨ ਜਿਹੜੀ ਆ ਉਹ ਪਰਾਲ ਜਿਹੜਾ ਆਪਣੀ ਜ਼ਮੀਨ ਦੀ ਸਫਾਈ ਜ਼ਿਆਦਾ ਆਉਂਦੀ ਅਤੇ ਪਰਾਲ ਜਿਹੜਾ ਹੁੰਦਾ ਉਹ ਸਾਰੀ ਜ਼ਮੀਨ 'ਚ ਥੋੜ੍ਹਾ ਥੋੜ੍ਹਾ ਕਰਕੇ ਟੁਕੜਿਆਂ ਦੇ ਰੂਪ 'ਚ ਵੰਡਿਆ ਜਾਂਦਾ ਅਤੇ ਉਹਦੇ ਕਾਰਨ ਜਿਹੜੀ sundi ਆ ਉਹ ਘੱਟ ਪੈਂਦੀ ਹੈ। ਅਤੇ ਉਹਦੇ ਨਾਲ ਜਿਹੜੀ ਆਪਾਂ ਜ਼ਮੀਨ ਦੋ ਵਾਰ ਤਵੀਆਂ ਦੀ ਪਾਉਣੇ, ਜ਼ਮੀਨ ਡੂੰਘੀ ਵੀ ਪੱਟੀ ਜਾਂਦੀ, ਕਿਉਂਕਿ ਜਿਹੜਾ super seeder ਉਹਨੇ ਵੱਧ ਤੋਂ ਵੱਧ 3 ਤੋਂ 4 ਇੰਚੀਆਂ ਤੱਕ ਜਿਹੜੀ ਜ਼ਮੀਨ ਆਪਣੀ ਪੱਟਣੀ ਹੁੰਦੀ ਆ। ਅਤੇ ਤਵੀਆਂ ਜਦੋਂ ਆਪਾਂ ਮਾਰਦੇ ਤਾਂ ਆਪਣੀ ਜਿਹੜੀ 6 ਤੋਂ 7 ਇੰਚੀਆਂ ਤੱਕ ਜਿਹੜੀ ਜ਼ਮੀਨ ਉਹ ਪੱਟੀ ਜਾਂਦੀ। ਜੇਕਰ ਆਪਾਂ ਡੂੰਘੀਆਂ ਲਾਉਣੇ ਤਾਂ ਹੋਰ ਵੱਧ ਜਿਹੜੀ ਜ਼ਮੀਨ ਪੱਟੀ ਜਾਂਦੀ, ਜਿਹਦੇ ਕਾਰਨ ਕਣਕ ਦੀ ਜਿਹੜੀ ਜਰਮੀਨੇਸ਼ਨ ਵੀ ਵਧੀਆ ਹੋਊਗੀ, ਜਿਹੜੀ ਜੜ੍ਹ ਵੀ ਡੂੰਘੀ ਜਾਊਗੀ। ਅਤੇ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਇੱਕ ਤਾਂ ਜਿਹੜੀ ਡਿੱਗਣ ਦੀ ਦਿੱਕਤ ਆਉਂਦੀ, ਉਹ ਨਹੀਂ ਆਉਂਦੀ। ਕਣਕ ਜਿਹੜੀ ਡਿੱਗਦੀ ਹੈ, ਕਿਉਂਕਿ ਜੜ੍ਹ ਜਦੋਂ ਡੂੰਘੀ ਜਾਊ ਤੇ ਕਣਕ ਡਿੱਗੂਗੀ ਘੱਟ, ਅਤੇ ਜਿਹੜੀ sundi ਪੈਂਦੀ, sundi ਦੀ ਦਿੱਕਤ ਵੀ ਇਸ ਤਰੀਕੇ ਨਾਲ ਘੱਟ ਆਉਂਦੀ। ਅਤੇ ਜਿੰਨਾ ਕਿਸਾਨ ਵੀਰਾਂ ਦੇ ਏਰੀਏ ਜ਼ਿਆਦਾ sundi ਦੀ ਦਿੱਕਤ ਆਉਂਦੀ ਆ ਅਤੇ ਜੇਕਰ ਜਰਮੀਨੇਸ਼ਨ ਤੁਹਾਡੀ ਘੱਟ ਹੁੰਦੀ ਆ, ਪਰਾਲ ਜ਼ਿਆਦਾ, ਤਾਂ ਤਵੀਆਂ ਜ਼ਰੂਰ ਖੇਤ ਦੇ ਵਿੱਚ ਦੋ ਵਾਰ ਮਾਰ ਲਿਓ। ਅਤੇ ਉਹਦੇ ਨਾਲ ਹੋਊਗਾ ਵੀ ਕਈ ਵਾਰ ਆਪਾਂ ਨੂੰ ਲੱਗੂ ਵੀ ਤਵੀਆਂ ਮਾਰਨ ਉੱਪਰ super seeder ਦਾ ਵੀ ਖਰਚਾ ਆਪਾਂ ਨੂੰ ਪੈ ਜਾਣਾ, ਅਤੇ ਕਿਸਾਨ ਪਰ ਉਹ ਚੀਜ਼ ਨਾ ਸੋਚਿਆ ਕਰੋ। ਉਹਦੇ ਨਾਲ ਆਪਾਂ ਤੁਸੀਂ ਇਹ ਦੇਖੋ ਵੀ ਆਪਣਾ ਝਾੜ ਕਿੰਨਾ ਵੱਧ ਰਿਹਾ, ਆਪਾਂ ਨੂੰ sundi ਦੀ ਦਿੱਕਤ ਦਾ ਹੱਲ ਹੋ ਰਿਹਾ, ਆਪਣੀ ਕਣਕ ਘੱਟ ਡਿੱਗੂਗੀ, ਉਹ ਚੀਜ਼ ਨੂੰ ਸੋਚਿਆ ਕਰੋ। ਜੇਕਰ ਆਪਾਂ ਵੱਧ ਤੋਂ ਵੱਧ ਤਵੀਆਂ ਦੇ ਉੱਪਰ ਜਿਹੜਾ 2 ਤੋਂ 2.5 ਲੀਟਰ ਟਰੈਕਟਰ ਤੇਲ ਖਾਂਦਾ, 2 ਤੋਂ 2.5 ਲੀਟਰ ਇੱਕ ਸੀ ਦਾ, ਅਤੇ ਜੇਕਰ ਤੁਸੀਂ ਦੋਹਰ ਵੀ ਲਾਉਂਦੇ ਤਾਂ 4 ਤੋਂ 5 ਲੀਟਰ ਤੇਲ ਖਾਊਗਾ, 400-500 ਰੁਪਈਏ ਦਾ। ਅਤੇ ਉਹੀ ਆਪਣਾ ਜੇਕਰ 2 ਕੁਇੰਟਲ ਆਪਾਂ ਝਾੜ ਹੀ ਵਧਾ ਲਿਆ ਤਾਂ ਤੁਸੀਂ ਹਿਸਾਬ ਲਾ ਲਓ 4-5 ਹਜ਼ਾਰ ਰੁਪਈਏ ਦਾ ਆਪਣਾ ਜਿਹੜਾ ਉਹ ਝਾੜ ਵੱਧ ਜਾਣਾ। ਤਾਂ ਇਸ ਚੀਜ਼ ਨੂੰ ਆਪਾਂ ਨੂੰ ਫੋਕਸ ਰੱਖ ਕੇ ਅਤੇ ਆਪਾਂ ਨੂੰ ਜਿਹੜਾ ਕਣਕ ਦੀ ਬਿਜਾਈ ਕਰਨੀ ਚਾਹੀਦੀ। ਹੋਰ ਕਿਸੇ ਕਿਸਾਨ ਵੀਰ ਦਾ ਸਵਾਲ ਹੋਵੇ ਤਾਂ ਤੁਸੀਂ ਜਿਹੜਾ ਪੁੱਛ ਸਕਦੇ ਜੇ। ਸੋ ਬਹੁਤ ਬਹੁਤ ਧੰਨਵਾਦ।